ਆਪਾਂ ਪੜ੍ਹ ਰਹੇ ਹਾਂ ਕਰਤਾਰ ਸਿੰਘ ਦੁੱਗਲ ਦੀ ਕਹਾਣੀ ਤ੍ਰਿਸ਼ਣਾ, ਤੇ ਸਭ ਤੋਂ ਪਹਿਲਾਂ ਗੱਲ ਕਰ ਰਿਹਾ ਮੈਂ ਕਹਾਣੀਕਾਰ ਬਾਰੇ, ਕਰਤਾਰ ਸਿੰਘ ਦੁੱਗਲ ਬਾਰੇ। ਕਿਸੇ ਸਮੇਂ ਸਾਹਿਤਕਾਰਾਂ ਦੇ ਜਨਮ ਲਈ ਜਰਖੇਜ਼ ਸਮਝੇ ਜਾਣ ਵਾਲੇ ਪੋਠੋਹਾਰ ਦੇ ਇਲਾਕੇ ਦੇ ਪਿੰਡ ਧਮਿਆਲ, ਜ਼ਿਲ੍ਹਾ ਰਾਵਲਪਿੰਡੀ ਵਿੱਚ ਸਰਦਾਰ ਜੀਵਨ ਸਿੰਘ ਦੁੱਗਲ ਦੇ ਘਰ ਕਰਤਾਰ ਸਿੰਘ ਦੁੱਗਲ ਦਾ ਜਨਮ ਹੁੰਦਾ ਹੈ। ਐਮ ਏ ਅੰਗਰੇਜ਼ੀ ਦੀ ਵਿੱਦਿਆ ਹਾਸਲ ਕਰਦਾ ਹੈ ਤੇ ਉਸਨੇ ਛੇਤੀ ਹੀ ਆਲ ਇੰਡੀਆ ਰੇਡੀਓ ਦੇ ਅਧਿਕਾਰੀ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਉੱਨੀ ਸੌ ਬਿਆਲੀ ਤੋਂ ਉੱਨੀ ਸੌ ਛਿਆਹਠ ਤੱਕ ਲਗਾਤਾਰ ਰੇਡੀਓ ਨਾਲ ਜੁੜਿਆ ਰਿਹਾ ਤੇ ਬਤੌਰ ਡਾਇਰੈਕਟਰ ਆਕਾਸ਼ਵਾਣੀ ਸੇਵਾ ਮੁਕਤ ਹੋਇਆ। ਆਕਾਸ਼ਵਾਣੀ ਸਮਝਦੇ ਹੋ? ਰੇਡੀਓ ਨੂੰ ਜਿਵੇਂ ਟੀਵੀ ਨੂੰ ਅਸੀਂ, ਸਰਕਾਰੀ ਟੀਵੀ ਨੂੰ ਅਸੀਂ ਦੂਰਦਰਸ਼ਨ ਕਹਿੰਦੇ ਹਾਂ, ਤੇ ਇਸ ਤਰ੍ਹਾਂ ਸਰਕਾਰੀ ਰੇਡੀਓ ਨੂੰ ਅਸੀਂ ਆਕਾਸ਼ਵਾਣੀ ਕਹਿੰਦੇ ਹਾਂ। ਸਭ ਤੋਂ ਪਹਿਲਾਂ ਨਾਂ ਆਕਾਸ਼ਵਾਣੀ ਆਇਆ ਸੀ ਇਸ ਖੇਤਰ ਦੇ ਵਿੱਚ। ਰੇਡੀਓ ਦੀ ਸੇਵਾ ਨਿਭਾਉਣ ਤੋਂ ਇਲਾਵਾ ਉਸਨੇ ਰਾਸ਼ਟਰੀ ਪੱਧਰ ਤੇ ਹੋਰ ਵੀ ਕਈ ਅਦਾਰਿਆਂ ਵਿੱਚ ਸਮੇਂ-ਸਮੇਂ ਜ਼ਿੰਮੇਵਾਰੀ ਵਾਲੇ ਅਹੁਦਿਆਂ ਤੇ ਕੰਮ ਕੀਤਾ। ਉਹ ਨੈਸ਼ਨਲ ਬੁੱਕ ਟਰੱਸਟ ਦਾ ਸਕੱਤਰ ਰਿਹਾ ਉੱਨੀ ਸੌ ਛਿਆਹਠ ਤੋਂ ਲੈ ਕੇ ਉੱਨੀ ਸੌ ਤਿਹੱਤਰ ਤੱਕ, ਸਲਾਹਕਾਰ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਉੱਨੀ ਸੌ ਤਿਹੱਤਰ ਤੋਂ ਛਿਹੱਤਰ ਤੱਕ ਅਤੇ ਰਾਜ ਸਭਾ ਦਾ ਮੈਂਬਰ ਵੀ ਰਿਹਾ। ਤੁਹਾਨੂੰ ਪਤਾ ਹੋਣਾ ਕਿ ਰਾਜ ਸਭਾ ਦੇ ਵਿੱਚ ਕੁਝ ਮੈਂਬਰ ਜਿਹੜੇ ਆ ਉਹ ਨੋਮੀਨੇਟ ਹੁੰਦੇ ਆ, ਜਿਹੜੇ ਕਿ ਸਾਹਿਤਕਾਰਾਂ ਵਿੱਚੋਂ, ਕਲਾਕਾਰਾਂ ਵਿੱਚੋਂ ਹੁੰਦੇ ਆ। ਅਮਿਤਾਭ ਬੱਚਨ ਵੀ ਰਿਹਾ, ਉਹਦੀ ਵਾਈਫ ਵੀ ਰਾਜ ਸਭਾ ਦੀ ਮੈਂਬਰ ਰਹੀ ਹੈ। ਉਹ ਇਸ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਸਾਹਿਤਕਾਰ ਜਿਹੜੇ ਆ ਰਹੇ, ਤੇ ਕਰਤਾਰ ਸਿੰਘ ਦੁੱਗਲ ਵੀ ਸਾਹਿਤਕਾਰਾਂ ਦੇ ਵਿੱਚੋਂ ਰਾਜ ਸਭਾ ਮੈਂਬਰ ਨੋਮੀਨੇਟ ਹੋਇਆ ਸੀ। ਦੁੱਗਲ ਬਹੁ ਵਿਧਾਈ ਲੇਖਕ ਹੈ ਤੇ ਕਵਿਤਾ, ਕਹਾਣੀ, ਨਾਟਕ ਤੇ ਵਾਰਤਕ ਲੇਖਣ ਦੇ ਖੇਤਰ ਵਿੱਚ ਉਸ ਦੀਆਂ ਅਹਿਮ ਪ੍ਰਾਪਤੀਆਂ ਹਨ। ਪਰ ਪੰਜਾਬੀ ਕਹਾਣੀਕਾਰ ਵਜੋਂ ਉਸ ਦੀ ਇੱਕ ਵਿਲੱਖਣ ਪਛਾਣ ਹੈ। ਉਸ ਨੂੰ ਆਧੁਨਿਕ ਨਿੱਕੀ ਕਹਾਣੀ ਦੇ ਨਕਸ਼ ਸਵਾਰਨ ਵਾਲੇ ਪਹਿਲੇ ਮੋਢੀ ਕਥਾਕਾਰਾਂ ਵਿੱਚ ਸਨਮਾਨਯੋਗ ਸਥਾਨ ਹਾਸਲ ਹੈ। ਕਰਤਾਰ ਸਿੰਘ ਦੁੱਗਲ ਆਪਣੇ ਪਹਿਲੇ ਕਹਾਣੀ ਸੰਗ੍ਰਹਿ ਸਵੇਰ ਸਾਰ ਨਾਲ ਹੀ ਸਥਾਪਿਤ ਕਥਾਕਾਰ ਬਣ ਗਿਆ ਸੀ। ਯਾਨੀ ਉਹਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀ? ਸਵੇਰ ਸਾਰ। ਪੰਜਾਬੀ ਕਹਾਣੀ 'ਚ ਮਨੋਵਿਗਿਆਨ ਅੰਤਰਦ੍ਰਿਸ਼ਟੀ ਦਾ ਸਮਾਵੇਸ਼ ਕਰਨਾ ਉਸ ਦੀ ਵੱਡੀ ਪ੍ਰਾਪਤੀ ਸਮਝੀ ਜਾਂਦੀ ਹੈ। ਉਸ ਦੀਆਂ ਕਹਾਣੀਆਂ ਵਿੱਚ ਪਹਿਲੀ ਵਾਰ ਮਨੁੱਖੀ ਮਨ ਦੀਆਂ ਅੰਦਰਲੀਆਂ ਹਨੇਰੀਆਂ ਪਰਤਾਂ ਨੂੰ ਬਰੀਕੀਆਂ ਨਾਲ ਵੇਖੇ ਜਾਣ ਦੀ ਪਿਰਤ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਉਸਨੇ ਡੂੰਘੀ ਮਨੋਵਿਗਿਆਨ ਸੂਝ ਨਾਲ ਮਨੁੱਖੀ ਵਿਹਾਰ ਪਿੱਛੇ ਕਾਰਜਸ਼ੀਲ ਪ੍ਰੇਰਕਾਂ ਨੂੰ ਸਮਝਿਆ ਤੇ ਸਮਝਾਇਆ। ਭਾਵੇਂ ਕਰਤਾਰ ਸਿੰਘ ਦੁੱਗਲ ਸ਼ੁਰੂ ਸ਼ੁਰੂ ਵਿੱਚ ਕਲਾ ਕਲਾ ਲਈ ਦੇ ਸਿਧਾਂਤ ਦਾ ਪੈਰੋਕਾਰ ਸੀ, ਪਰ ਛੇਤੀ ਉਸ ਦੀਆਂ ਕਹਾਣੀਆਂ ਵਿੱਚ ਕਲਾ ਸਮਾਜ ਲਈ ਦੇ ਸਿਧਾਂਤ ਦਾ ਸਮਾਵੇਸ਼ ਵੀ ਹੋ ਗਿਆ। ਕਲਾ ਕਲਾ ਲਈ ਤੋਂ ਭਾਵ ਕੀ ਹੈ ਕਿ ਉਹਦੇ ਵਿੱਚ ਸਿਰਫ ਮਨੋਰੰਜਨ ਹੋਵੇ। ਕਲਾ ਸਮਾਜ ਲਈ ਕੀ ਹੈ ਕਿ ਉਹਦੇ ਵਿੱਚ ਕੋਈ ਚੰਗਾ ਸੁਨੇਹਾ ਵੀ ਦਿੱਤਾ ਗਿਆ ਹੋਵੇ। ਸਾਹਿਤ ਦੀ ਜਿਹੜੀ ਪਰਿਭਾਸ਼ਾ ਹੈ, ਸਤਿਅਮ ਸ਼ਿਵਮ ਸੁੰਦਰਮ। ਸਾਹਿਤ ਦੇ ਵਿੱਚ ਸੱਚ ਵੀ ਹੋਵੇ, ਸੁੰਦਰ ਵੀ ਹੋਵੇ ਤੇ ਉਹ ਕਲਿਆਣਕਾਰੀ ਵੀ ਹੋਵੇ, ਮਨੁੱਖਤਾ ਦੀ ਕਲਿਆਣ ਦੀ ਗੱਲ ਵੀ ਕਰੇ।
ਕਰਤਾਰ ਸਿੰਘ ਸ਼ੁਰੂ ਸ਼ੁਰੂ ਚ ਕਲਾ ਕਲਾ ਦੇ ਸਿਧਾਂਤ ਦਾ ਪੈਰੋਕਾਰ ਸੀ, ਪਰ ਛੇਤੀ ਹੀ ਉਸ ਦੀਆਂ ਕਹਾਣੀਆਂ ਵਿੱਚ ਕਲਾ ਸਮਾਜ ਲਈ ਦੇ ਸਿਧਾਂਤ ਦਾ ਸਮਾਵੇਸ਼ ਹੋ ਗਿਆ ਤੇ ਉਸਨੇ ਆਪਣੀਆਂ ਕਹਾਣੀਆਂ ਵਿੱਚ ਬਦਲ ਰਹੇ ਭਾਰਤ ਦੀ ਤਕਦੀਰ ਨੂੰ ਵੀ ਪ੍ਰਗਤੀਵਾਦੀ ਉਤਸ਼ਾਹ ਨਾਲ ਚਿਤਰਿਆ। ਪ੍ਰਗਤੀਵਾਦੀ ਭਾਵ ਅਗਾਂਹ ਵਧੂ। ਗੁਣ ਅਤੇ ਗਿਣਤੀ ਵਿੱਚ ਉਹ ਪੰਜਾਬੀ 'ਚ ਸਭ ਤੋਂ ਵੱਧ ਕਹਾਣੀਆਂ ਲਿਖਣ ਵਾਲਾ ਲੇਖਕ ਗਿਣਿਆ ਜਾਂਦਾ ਹੈ। ਪੋਠੋਹਾਰੀ ਭਾਸ਼ਾਈ ਰੰਗ ਵਿੱਚ ਰੰਗੀ ਹੋਈ ਤੇ ਨਿੱਕੇ ਨਿੱਕੇ ਦੁਹਰਾਅਪੂਰਨ ਵਾਕਾਂ ਤੇ ਵਾਕੰਸ਼ਾਂ ਦੀ ਸਰੋਦੀ ਜੜਤ ਲਈ ਉਸ ਦੀ ਵਿਲੱਖਣ ਲਿਖਣ ਸ਼ੈਲੀ ਉਸ ਦਾ ਵਿਸ਼ੇਸ਼ ਪਛਾਣ ਚਿੰਨ੍ਹ ਹੈ। ਉਮਰ ਦੇ ਇਸ ਪੜਾਅ ਉੱਤੇ ਉਹ ਕਹਾਣੀਆਂ ਲਿਖੀ ਜਾ ਰਿਹਾ ਹੈ। ਅੱਜ ਕੱਲ੍ਹ ਇਸ ਦੁਨੀਆ 'ਚ ਨਹੀਂ ਹੈ, ਇਹ ਕਿਤਾਬ ਪਹਿਲਾਂ ਦੀ ਛਪੀ ਹੋਈ ਹੈ। ਉਸ ਦੀ ਕਹਾਣੀ ਰਚਨਾ ਦਾ ਵੇਰਵਾ ਇਸ ਪ੍ਰਕਾਰ ਹੈ: ਸਵੇਰ ਸਾਰ ਉੱਨੀ ਸੌ ਇਕਤਾਲੀ, ਪਿੱਪਲ ਪੱਤੀਆਂ ਉੱਨੀ ਸੌ ਬਿਆਲੀ, ਕੁੜੀ ਕਹਾਣੀ ਕਰਦੀ ਗਈ ਉੱਨੀ ਸੌ ਤਰਤਾਲੀ, ਡੰਗਰ ਉੱਨੀ ਸੌ ਚੁਤਾਲੀ, ਕੱਚਾ ਦੁੱਧ ਉੱਨੀ ਸੌ ਪੰਤਾਲੀ, ਅੱਗ ਖਾਣ ਵਾਲੇ ਉੱਨੀ ਸੌ ਅਠਤਾਲੀ, ਨਵਾਂ ਘਰ ਉੱਨੀ ਸੌ ਪੰਜਾਹ, ਨਵਾਂ ਆਦਮੀ ਉੱਨੀ ਸੌ ਇਕਵੰਜਾ, ਲੜਾਈ ਨਹੀਂ ਉੱਨੀ ਸੌ ਬਵੰਜਾ, ਫੁੱਲ ਤੋੜਨਾ ਮਨ੍ਹਾ ਹੈ ਉੱਨੀ ਸੌ ਤਰਵੰਜਾ, ਕਰਾਮਾਤ ਉੱਨੀ ਸੌ ਸਤਵੰਜਾ, ਗੌਰਜ ਉੱਨੀ ਸੌ ਅਠਵੰਜਾ, ਪਾਰੇ ਮੈਰੇ ਉੱਨੀ ਸੌ ਸੱਠ, ਇੱਕ ਛਿੱਟ ਚਾਨਣ ਦੀ ਉੱਨੀ ਸੌ ਸੱਠ, ਸਭੈ ਸਾਂਝੀਵਾਲ ਸਦਾਇਨ ਉੱਨੀ ਸੌ ਛਿਆਹਠ, ਮਾਝਾ ਨਹੀਂ ਮੋਇਆ ਉੱਨੀ ਸੌ ਇਕਹੱਤਰ, ਸੁਨਾਰ ਬੰਗਲਾ ਉੱਨੀ ਸੌ ਛਿਹੱਤਰ, ਢੋਇਆ ਹੋਇਆ ਬੂਹਾ ਉੱਨੀ ਸੌ ਅਠੱਤਰ, ਇਕਰਾਰਾਂ ਵਾਲੀ ਰਾਤ ਉੱਨੀ ਸੌ ਉਨਾਸੀ, ਤਿਰਕਾਲਾਂ ਵੇਲੇ ਉੱਨੀ ਸੌ ਤਿਰਾਸੀ, ਹੰਸਾ ਆਦਮੀ ਉੱਨੀ ਸੌ ਛਿਆਸੀ, ਪੈਣਗੇ ਵੈਣ ਡੂੰਘੇ ਉੱਨੀ ਸੌ ਤਰਾਨਵੇਂ, ਭਾਬੀ ਜਾਨ ਉੱਨੀ ਸੌ ਪਚਾਨਵੇਂ, ਮੌਤ ਇੱਕ ਗੁੰਚੇ ਦੀ ਉੱਨੀ ਸੌ ਪਚਾਨਵੇਂ, ਮਿੱਟੀ ਮੁਸਲਮਾਨ ਕੀ ਉੱਨੀ ਸੌ ਨੜਿਨਵੇਂ ਅਤੇ ਉਸ ਦੇ ਕਹਾਣੀ ਸੰਗ੍ਰਹਿ ਇੱਕ ਛਿੱਟ ਚਾਨਣ ਦੀ ਨੂੰ ਉੱਨੀ ਸੌ ਪੈਂਹਠ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। ਇਹ ਕਹਾਣੀ ਸੰਗ੍ਰਹਿਾਂ ਦੇ ਨਾਂ ਇਸ ਕਰਕੇ ਆਪਾਂ ਯਾਦ ਕਰਦੇ ਹਾਂ, ਪੜ੍ਹਦੇ ਹਾਂ, ਕਿਉਂਕਿ ਨਿੱਕੇ ਪ੍ਰਸ਼ਨਾਂ ਦੇ ਵਿੱਚ ਕਈ ਵਾਰੀ ਇਹ ਆ ਜਾਂਦਾ ਹੈ ਕਿ ਕਰਤਾਰ ਸਿੰਘ ਦੁੱਗਲ ਦੇ ਉਸ ਕਹਾਣੀ ਸੰਗ੍ਰਹਿ ਦਾ ਨਾਂ ਲਿਖੋ ਜਿਸ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਤਾਂ ਤੁਸੀਂ ਉਹਦੇ ਜਵਾਬ ਦੇ ਸਕਦੇ ਹੋ ਇੱਕ ਛਿੱਟ ਚਾਨਣ ਦੀ ਉੱਨੀ ਸੌ ਪੈਂਹਠ ਦੇ ਵਿੱਚ। ਅੱਗੇ ਅਸੀਂ ਗੱਲ ਕਰਦੇ ਹਾਂ ਇਸ ਕਹਾਣੀ ਬਾਰੇ, ਤ੍ਰਿਸ਼ਨਾ ਕਹਾਣੀ ਬਾਰੇ। ਤ੍ਰਿਸ਼ਨਾ ਨਾਂ ਦੀ ਕਹਾਣੀ 'ਚ ਅੱਜ ਦੇ ਬਹੁਤ ਚਰਚਿਤ ਮੁੱਦੇ ਭਰੂਣ ਹੱਤਿਆ ਨੂੰ ਫੋਕਸ ਵਿੱਚ ਲਿਆਉਣ ਦੇ ਨਾਲ-ਨਾਲ ਅਜੋਕੇ ਅਤਿ ਆਧੁਨਿਕ ਆਖੇ ਜਾਣ ਵਾਲੇ ਸਮਾਜ ਵਿੱਚ ਵੀ ਮਰਦ ਦੀ ਧੌਂਸ ਤੇ ਸਰਦਾਰੀ ਦੇ ਹਵਾਲੇ ਨਾਲ ਔਰਤ ਦੀ ਹੀਣ ਤੇ ਵਸਤੂ ਹੋਣ ਦਾ ਬਿਰਤਾਂਤ ਸਿਰਜਿਆ ਗਿਆ ਹੈ। ਇਹ ਕਹਾਣੀ ਉਹਨਾਂ ਸਮਿਆਂ ਦੇ ਵਿੱਚ ਲਿਖੀ ਗਈ ਜਦੋਂ ਭਰੂਣ ਹੱਤਿਆ ਦਾ ਰਿਵਾਜ ਨਵਾਂ-ਨਵਾਂ ਸ਼ੁਰੂ ਹੋਇਆ ਸੀ। ਅਲਟਰਾਸਾਊਂਡ ਤਕਨੀਕ ਨਾਲ ਗਰਭ ਦੇ ਵਿੱਚ ਬੱਚੇ ਦੀ ਪਛਾਣ ਕਰ ਲਈ ਜਾਂਦੀ ਸੀ ਤੇ ਉਸ ਤੋਂ ਬਾਅਦ ਜੇ ਲੜਕੀ ਹੁੰਦੀ ਸੀ ਤਾਂ ਉਹਨੂੰ ਅਬੋਰਟ ਕਰਾ ਦਿੱਤਾ ਜਾਂਦਾ ਸੀ ਤੇ ਲੜਕਾ ਹੁੰਦਾ ਸੀ ਉਹਨੂੰ ਪੈਦਾ ਕਰ ਲਿਆ ਜਾਂਦਾ ਸੀ। ਉਸ ਤੋਂ ਬਾਅਦ ਸਰਕਾਰ ਨੇ ਬਹੁਤ ਸਾਰੇ ਸਖਤ ਕਾਨੂੰਨ ਬਣਾਏ ਇਸ ਸੰਬੰਧ ਦੇ ਵਿੱਚ ਤਾਂ ਕਿ ਭਰੂਣ ਹੱਤਿਆ ਨੂੰ ਰੋਕਿਆ ਜਾ ਸਕੇ। ਤਾਂ ਕਾਫੀ ਹੱਦ ਤੱਕ ਇਹ ਜਿਹੜਾ ਚਲਣ ਹੈ ਅਸੀਂ ਰੋਕਣ ਦੇ ਵਿੱਚ ਕਾਮਯਾਬ ਰਹੇ ਹਾਂ। ਇਹ ਨਹੀਂ ਕਿਹਾ ਜਾ ਸਕਦਾ ਕਿ ਅਸੀਂ ਪੂਰਨ ਤੌਰ ਤੇ ਅੱਜ ਵੀ ਰੋਕ ਲਿਆ, ਹੋ ਸਕਦਾ ਅੰਦਰ ਖਾਤੇ ਅੱਜ ਵੀ ਕਿਤੇ ਨਾ ਕਿਤੇ ਇਹ ਚੀਜ਼ ਚੱਲਦੀ ਹੋਵੇ, ਆਪਣੀ ਸਟੇਟ 'ਚ ਨਹੀਂ ਕਿਸੇ ਹੋਰ ਸਟੇਟ 'ਚ ਚੱਲਦੀ ਹੋਵੇ।
ਕਿਉਂਕਿ ਰਾਜਸਥਾਨ ਵਰਗੀਆਂ ਸਟੇਟਾਂ, ਬਿਹਾਰ ਵਰਗੀਆਂ, ਉੜੀਸਾ ਵਰਗੀਆਂ ਸਟੇਟਾਂ, ਇਹਨਾਂ ਦੇ ਵਿੱਚ ਲੋਕ ਅਜੇ ਵੀ ਬੈਕਵਰਡ ਖਿਆਲਾਂ ਦੇ ਆ, ਪੁਰਾਣੇ ਖਿਆਲਾਂ ਦੇ ਆ, ਜਿਹੜੇ ਇਸ ਚੀਜ਼ ਨੂੰ, ਲੜਕੀ ਦੇ ਜਨਮ ਨੂੰ ਮਾੜਾ ਗਿਣਦੇ ਆ। ਤਾਂ ਕਈ ਪਰੰਪਰਾਵਾਂ ਇਹੋ ਜਿਹੀਆਂ ਵੀ ਹੈਗੀਆਂ, ਲੜਕੀ ਪੈਦਾ ਹੁੰਦੇ ਹੀ ਠੰਡੇ ਪਾਣੀ 'ਚ ਪਾ ਦਿੰਦੇ ਆ ਤਾਂ ਪ੍ਰਾਣ ਤਿਆਗ ਜਾਂਦੀ ਹੈ। ਤਾਂ ਇਹ ਸਾਡੇ ਸਮਾਜ ਦੀ ਇੱਕ ਤਰਾਸਦੀ ਹੈ। ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਜਿਹੜੀ ਪ੍ਰਵਿਰਤੀ ਹੈ ਕਿਸੇ ਨਾ ਕਿਸੇ ਰੂਪ 'ਚ ਚੱਲਦੀ ਆਈ ਹੈ। ਪਰ ਹੁਣ ਬਹੁਤ ਸਾਰਾ ਫਰਕ ਪੈ ਗਿਆ, ਕਿਉਂਕਿ ਲੜਕੀਆਂ ਨੇ ਜਿਸ ਕਿਸਮ ਦੀ ਤਰੱਕੀ ਕੀਤੀ ਹੈ, ਜਿਸ ਕਿਸਮ ਦੇ ਉਹਨਾਂ ਨੂੰ ਪੜ੍ਹਨ ਦੇ ਮੌਕੇ ਮਿਲੇ ਹੈ, ਉਹਨਾਂ ਨੇ ਆਪਣੇ ਹੁਨਰ ਨੂੰ ਆਪਣੀ ਕਾਬਲੀਅਤ ਨਾਲ ਜ਼ਮਾਨੇ ਦੇ ਵਿੱਚ ਨਾਮ ਬਣਾਇਆ, ਚਾਹੇ ਉਹ ਕਲਪਨਾ ਚਾਵਲਾ ਹੋਵੇ ਜਾਂ ਉਹਦੇ ਵਰਗੀਆਂ ਹੋਰ ਔਰਤਾਂ ਹੋਣ, ਅੰਮ੍ਰਿਤਾ ਪ੍ਰੀਤਮ ਹੋਵੇ ਜਿਹਨੇ ਸਾਹਿਤ ਦੇ ਵਿੱਚ ਨਾਮ ਬਣਾਇਆ, ਦਲੀਪ ਕੌਰ ਟਿਵਾਣਾ ਹੋਵੇ ਜਿਹਨੇ ਗਲਪ ਕਲਾ ਦੇ ਵਿੱਚ ਆਪਣਾ ਨਾਂ ਕਮਾਇਆ। ਬਹੁਤ ਸਾਰੇ ਅਜਿਹੇ ਨਾਂ ਹੈ ਜਿਨ੍ਹਾਂ ਦੇ ਅਸੀਂ ਕਾਰਗੁਜ਼ਾਰੀ ਨੂੰ ਵੇਖ ਕੇ ਇਹ ਇੱਕ ਰਿਵਾਜ ਜਿਹੜਾ ਹੈ ਖਤਮ ਹੋਣ ਵੱਲ ਵਧਿਆ ਹੈ ਕਿ ਲੜਕੀਆਂ ਵੀ ਬਹੁਤ ਕੁਝ ਕਰ ਸਕਦੀਆਂ। ਆਖਣ ਵੇਖਣ ਨੂੰ ਅਸੀਂ ਇੱਕੀਵੀਂ ਸਦੀ 'ਚ ਪ੍ਰਵੇਸ਼ ਕਰ ਗਏ ਹਾਂ, ਔਰਤ ਦੀ ਤਰੱਕੀ ਤੇ ਆਜ਼ਾਦੀ ਦੀ ਮੁਹਾਰਨੀ ਵੀ ਰਟੀ ਜਾ ਰਹੇ ਹਾਂ। ਇਸ ਵਿੱਚ ਅੰਸ਼ਕ ਸੱਚਾਈ ਵੀ ਹੈ। ਕਹਾਣੀ ਦੇ ਮੁੱਖ ਪਾਤਰ ਰਜਨੀ ਪੜ੍ਹੀ ਲਿਖੀ ਹੈ ਤੇ ਆਪਣੀ ਮਰਜ਼ੀ ਦੇ ਵਰ ਨੂੰ ਪ੍ਰਾਪਤ ਕਰਨ ਦੀ ਉਸਨੇ ਆਜ਼ਾਦੀ ਵੀ ਹਾਸਲ ਕਰ ਲਈ ਹੈ, ਪਰ ਇਸ ਸਭ ਕੁਝ ਦੇ ਬਾਵਜੂਦ ਬੱਚਾ ਪੈਦਾ ਕਰਨ ਤੇ ਮਾਂ ਬਣਨ ਦੇ ਉਸਦੇ ਜ਼ਿੰਦਗੀ ਦੇ ਮਹੱਤਵਪੂਰਨ ਫੈਸਲੇ ਦਾ ਅਧਿਕਾਰ ਉਸਦੇ ਕੋਲ ਨਹੀਂ ਹੈ। ਸ਼ੁਰੂ ਸ਼ੁਰੂ 'ਚ ਜਦੋਂ ਉਹਦਾ ਆਪਣੇ ਪਤੀ ਦੇ ਨਾਲ ਪ੍ਰੇਮ ਹੁੰਦਾ ਹੈ, ਬਾਅਦ ਦੇ ਵਿੱਚ ਸ਼ਾਦੀ ਹੁੰਦੀ ਹੈ, ਉਦੋਂ ਉਹਨੂੰ ਨਹੀਂ ਪਤਾ ਹੁੰਦਾ ਕਿ ਇਹਦਾ ਅਸਲੀ ਰੂਪ ਇਸ ਕਿਸਮ ਦਾ ਨਿਕਲੇਗਾ। ਉਸ ਦਾ ਪ੍ਰੇਮੀ ਪਤੀ ਪ੍ਰਤੂਲ, ਉਹਦਾ ਨਾਮ ਪ੍ਰਤੂਲ ਹੈ, ਅਸਲੀ ਮੈਜਿਸਟ੍ਰੇਟ ਹੈ ਜੋ ਰਜਨੀ ਦੀ ਮਾਂ ਬਣਨ ਦੀ ਫਰਿਆਦ ਨੂੰ ਸੁਣਨ ਤੋਂ ਇਨਕਾਰੀ ਹੈ। ਖੁਦ ਉਹ ਮੈਜਿਸਟ੍ਰੇਟ ਹੈ, ਜੱਜ ਦੀ ਅਹੁਦੇ ਦੇ ਉੱਤੇ ਕੰਮ ਕਰਦਾ ਹੈ, ਲੇਕਿਨ ਆਪਣੇ ਹੀ ਪਰਿਵਾਰ ਦੇ ਵਿੱਚ ਆਪਣੀ ਹੀ ਪਤਨੀ ਨਾਲ, ਜਿਹੜੀ ਕਿ ਉਹਨੂੰ ਪ੍ਰੇਮ ਕਰਦੀ ਰਹੀ ਹੈ, ਉਹਦੀ ਪ੍ਰੇਮਿਕਾ ਵੀ ਰਹੀ ਹੈ, ਉਹਦੇ ਨਾਲ ਕਿਸ ਕਿਸਮ ਦੀ ਉਹ ਨਾ ਇਨਸਾਫੀ ਕਰਦਾ ਹੈ, ਉਹ ਇਸ ਕਹਾਣੀ ਦਾ ਮੁੱਖ ਵਿਸ਼ਾ ਹੈ। ਅਤੇ ਕੇਵਲ ਨਰ ਬੱਚੇ ਦੀ ਪ੍ਰਬਲ ਚਾਹਤ ਅਧੀਨ ਆਪਣੀ ਹੋਣ ਵਾਲੀ ਬੱਚੀ ਨੂੰ ਕੁੱਖ 'ਚ ਕਤਲ ਕੀਤੇ ਜਾਣ ਦਾ ਫੈਸਲਾ ਸੁਣਾਉਂਦਾ ਹੈ। ਮੁਹੱਬਤ ਦੇ ਜਜ਼ਬੇ 'ਚ ਭਿੱਜੇ ਹੋਏ ਔਰਤ ਮਰਦ ਵਿੱਚ ਭਾਵੇਂ ਬਰਾਬਰੀ ਅਤੇ ਇੱਕ ਦੂਜੇ ਦੀ ਇੱਛਾ ਦਾ ਸਤਿਕਾਰ ਕਰਨ ਦੀ ਭਾਵਨਾ ਹੋਣ ਦੀ ਆਸ ਕੀਤੀ ਜਾ ਸਕਦੀ ਹੈ, ਪਰ ਇੱਥੇ ਵੇਖਿਆ ਗਿਆ ਹੈ ਕਿ ਮਰਦ ਔਰਤ ਦੀ ਮੁਹੱਬਤ ਨੂੰ ਵੀ ਆਪਣੇ ਹਿੱਤਾਂ ਲਈ ਵਰਤ ਜਾਂਦਾ ਹੈ। ਭਾਵੁਕ ਸ਼ੋਸ਼ਣ ਦਾ ਸ਼ਿਕਾਰ ਰਜਨੀ ਪ੍ਰਤੂਲ ਦੀ ਮੁਹੱਬਤ ਦੇ ਹੁੰਗਾਰੇ ਵਜੋਂ ਹੀ ਆਪਣੇ ਘਰ ਪੈਦਾ ਹੋਣ ਵਾਲੀ ਬੱਚੀ ਨੂੰ ਨਾ ਚਾਹੁੰਦਿਆਂ ਹੋਇਆਂ ਹੀ ਵੀ ਗਰਭਪਾਤ ਰਾਹੀਂ ਖਤਮ ਕਰ ਦਿੰਦੀ ਹੈ ਅਤੇ ਜ਼ਿੰਦਗੀ ਭਰ ਲਈ ਬਾਂਝ ਹੋ ਜਾਂਦੀ ਹੈ, ਕਿਉਂਕਿ ਅਬੋਰਸ਼ਨ ਕਰਨ ਨਾਲ ਮੈਡੀਕਲੀ ਕੋਈ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ ਜਿਹਦੇ ਕਰਕੇ ਰਜਨੀ ਜਿਹੜੀ ਹੈ ਅੱਗੇ ਮਾਂ ਬਣਨ ਤੋਂ ਨਾਕਾਬਲ ਹੋ ਜਾਂਦੀ ਹੈ। ਗਰਭਪਾਤ ਦਾ ਇਹ ਗੁਨਾਹ ਅਤੇ ਅਣਜੰਮੀ ਬੱਚੀ ਲਈ ਅੰਦਰ ਪਿਆ ਰਹਿ ਗਿਆ ਮਮਤਾ ਦਾ ਅਤ੍ਰਿਪਤ ਜਜ਼ਬਾ ਉਸ ਲਈ ਉਮਰ ਭਰ ਲਈ ਸੰਤਾਪ, ਪੀੜਾ ਤੇ ਪਛਤਾਵੇ ਦਾ ਕਾਰਨ ਬਣ ਜਾਂਦਾ ਹੈ। ਉਹ ਨਾ ਚਾਹੁੰਦੇ ਹੋਇਆਂ ਵੀ ਪਤੀ ਦੀ ਖੁਸ਼ੀ ਲਈ ਇਹ ਗੁਨਾਹ ਕਰ ਬੈਠਦੀ ਹੈ। ਉਹ ਚਾਹੁੰਦੀ ਨਹੀਂ, ਕਿ ਇਹ ਗੁਨਾਹ ਕੀਤਾ ਜਾਵੇ, ਪਰ ਕਿਉਂਕਿ ਉਹਦਾ ਪਤੀ ਜਿਹੜਾ ਉਹਦਾ ਪ੍ਰੇਮੀ ਰਿਹਾ, ਉਹ ਉਹਦੀ ਖੁਸ਼ੀ ਲਈ ਇਹ ਕੁਰਬਾਨੀ ਵੀ ਕਰਨ ਲਈ ਤਿਆਰ ਹੋ ਜਾਂਦੀ ਹੈ। ਮਰਦ ਪ੍ਰਤੂਲ ਰਜਨੀ ਦਾ ਪ੍ਰੇਮੀ ਪਤੀ ਹੋਣ ਦੇ ਬਾਵਜੂਦ ਉਸ ਅੰਦਰਲੇ ਜ਼ਖਮੀ ਜਜ਼ਬਿਆਂ ਦੇ ਉਮੜਦੇ ਤੂਫਾਨ ਨੂੰ ਸਮਝਣ ਤੋਂ ਅਸਮਰੱਥ ਹੈ। ਗਰਭਪਾਤ ਕਰਵਾ ਕੇ ਆਈ ਪਤਨੀ ਦੀ ਜ਼ਖਮੀ ਮਾਨਸਿਕਤਾ ਨੂੰ ਸਮਝਣ ਤੋਂ ਅਸਮਰੱਥ ਅਤੇ ਉਸ ਨੂੰ ਧੀਰਜ ਦੇਣ ਦੀ ਲੋੜ ਨੂੰ ਅਸਲੋਂ ਅਣਗੌਲਿਆ ਕਰਕੇ ਕਲੱਬ ਚਲੇ ਜਾਣ ਵਾਲਾ ਪ੍ਰਤੂਲ ਪਥਰਾਏ ਜਜ਼ਬਿਆਂ ਵਾਲਾ ਵਿਅਕਤੀ ਲੱਗਦਾ ਹੈ। ਹੁੰਦਾ ਕੀ ਹੈ ਕਿ ਉਹ ਅਬੋਰਸ਼ਨ ਕਰਾ ਕੇ ਆਉਂਦੀ ਹੈ ਤੇ ਜਦੋਂ ਉਹ ਡਿਊਟੀ ਤੋਂ ਆਉਂਦਾ ਤੇ ਉਹ ਪੁੱਛਦਾ ਵੀ ਹਾਂ, ਅਬੋਰਸ਼ਨ ਹੋ ਗਿਆ? ਤਾਂ ਉਹ ਦੱਸਦੀ ਕਿ ਹਾਂ, ਹੋ ਗਿਆ। ਚੱਲ ਠੀਕ ਹੈ, ਮੈਂ ਕਲੱਬ ਚੱਲਿਆ। ਕਿ ਜਿਹੜੇ ਵੱਡੇ ਆਫੀਸਰ ਹੁੰਦੇ ਆ, ਜੱਜ ਹੁੰਦੇ ਆ, ਇਹ ਕਲੱਬਾਂ ਦੇ ਵਿੱਚ ਸ਼ਾਮ ਨੂੰ ਫੰਕਸ਼ਨ ਕਰਨ ਜਾਂਦੇ ਆ, ਕੋਈ ਡਰਿੰਕ ਕਰਨ ਜਾਂਦੇ ਆ ਜਾਂ ਖਾਣਾ ਖਾਣ ਜਾਂਦੇ ਆ। ਤਾਂ ਉਹਨੂੰ ਕਹਿੰਦਾ ਹੈ ਕਿ ਚੱਲ ਠੀਕ ਹੈ, ਤੂੰ ਆਪਦਾ ਆਰਾਮ ਕਰ, ਮੈਂ ਜਾਂਦਾ ਕਲੱਬ। ਯਾਨੀ ਉਹਨੂੰ ਇਹ ਕੋਈ ਫਿਕਰ ਨਹੀਂ ਹੈ ਕਿ ਇਹ ਕਿਹੜੀ ਅਵਸਥਾ ਚੋਂ ਨਿਕਲ ਕੇ ਆਈ ਹੈ ਰਜਨੀ, ਉਹਦੀ ਪਤਨੀ ਜਿਹੜੀ ਕਿ ਉਹਦੀ ਪ੍ਰੇਮਿਕਾ ਵੀ ਰਹੀ ਹੈ, ਕਿਸ ਤਰ੍ਹਾਂ ਦੀ ਮਾਨਸਿਕ ਪੀੜਾ ਚੋਂ ਨਿਕਲ ਕੇ ਆਈ ਹੈ, ਕਿਸ ਤਰ੍ਹਾਂ ਦੀ ਸਰੀਰਕ ਪੀੜਾ ਚੋਂ ਨਿਕਲ ਕੇ ਆਈ ਹੈ, ਲੇਕਿਨ ਉਹ ਪ੍ਰੈਫਰ ਕੀ ਕਰਦਾ? ਕਲੱਬ ਜਾਣਾ। ਰਜਨੀ ਆਪਣੀ ਹੋਣ ਵਾਲੀ ਧੀ ਨੂੰ ਕੁੱਖ ਵਿੱਚ ਹੀ ਕਤਲ ਕਰਵਾ ਆਉਣਾ, ਜਿੱਥੇ ਉਸ ਦੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਤੇ ਦੁਖਦਾਇਕ ਘਟਨਾ ਹੈ, ਉੱਥੇ ਪ੍ਰਤੂਲ ਵਾਸਤੇ ਇਹ ਬਿਲਕੁਲ ਇੱਕ ਸਧਾਰਨ ਗੱਲ ਲੱਗਦੀ ਨਜ਼ਰ ਆਉਂਦੀ ਹੈ। ਉਹਦੇ ਲਈ ਸਧਾਰਨ ਹੀ ਹੈ ਜਦੋਂ ਉਹ ਕਲੱਬ ਚਲਾ ਜਾਂਦਾ। ਦੁੱਗਲ ਨੇ ਇੱਕ ਮਰਦ ਲੇਖਕ ਹੋਣ ਦੇ ਬਾਵਜੂਦ ਔਰਤ ਮਨ ਦੀ ਸੰਵੇਦਨਾ ਨੂੰ ਬੜੀ ਬਰੀਕੀ ਨਾਲ ਸਮਝਿਆ ਤੇ ਪੇਸ਼ ਕੀਤਾ ਹੈ। ਕਰਤਾਰ ਸਿੰਘ ਦੁੱਗਲ ਇੱਕ ਮਨੋਵਿਗਿਆਨੀ ਵਾਂਗ ਮਨੁੱਖੀ ਮਨ ਦੀਆਂ ਪੇਚੀਦਗੀਆਂ ਨੂੰ ਸਮਝਦਾ ਹੈ। ਰਜਨੀ ਦਾ ਉਮਰ ਭਰ ਲਈ ਬਾਂਝ ਹੋਣਾ ਭਾਵੇਂ ਦੋਹਾਂ ਜੀਆਂ ਨੂੰ ਆਪਣੇ ਪਾਪ ਦੀ ਮਿਲਣ ਵਾਲੀ ਰੱਬੀ ਸਜ਼ਾ ਜਿਹਾ ਲੱਗਦਾ ਹੈ, ਪਰ ਲੇਖਕ ਕੇਵਲ ਇਸ ਗੱਲ ਉੱਤੇ ਫੋਕਸ ਕਰਨ ਦੀ ਬਜਾਏ ਰਜਨੀ ਦੇ ਮਨੋਯਥਾਰਥ ਨੂੰ ਪੇਸ਼ ਕਰਨ ਵੱਲ ਵਧੇਰੇ ਰੁਚਿਤ ਹੈ ਅਤੇ ਇਸ ਪ੍ਰਕਾਰ ਕਹਾਣੀ ਨੂੰ ਰੋਮਾਂਟਿਕ ਅਤੇ ਆਦਰਸ਼ਕ ਰੰਗ ਵਿੱਚ ਰੰਗਣ ਤੋਂ ਬਚ ਜਾਂਦਾ ਹੈ। ਉਸ ਦੀ ਯਥਾਰਥਵਾਦੀ ਦ੍ਰਿਸ਼ਟੀ, ਯਥਾਰਥਵਾਦੀ ਦ੍ਰਿਸ਼ਟੀ ਕੀ ਹੁੰਦੀ ਹੈ? ਜਿਸ ਦੇ ਵਿੱਚ ਅਸਲੀਅਤ ਪੇਸ਼ ਕੀਤੀ ਗਈ ਹੋਵੇ। ਯਥਾਰਥ ਕੀ ਹੁੰਦਾ? ਅਸਲੀਅਤ। ਤੇ ਜਦੋਂ ਕੋਈ ਕਹਾਣੀਕਾਰ ਅਸਲੀਅਤ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਉਹਨੂੰ ਯਥਾਰਥਵਾਦੀ ਕਹਾਣੀਕਾਰ ਕਹਿੰਦੇ ਹਾਂ ਕਿ ਉਹ ਯਥਾਰਥ ਦੀ ਪੇਸ਼ਕਾਰੀ ਕਰ ਰਿਹਾ, ਅਸਲੀਅਤ ਦੀ ਪੇਸ਼ਕਾਰੀ ਕਰ ਰਿਹਾ। ਉਸ ਦੀ ਯਥਾਰਥਵਾਦੀ ਦ੍ਰਿਸ਼ਟੀ ਰਜਨੀ ਅੰਦਰ ਪਸਰੇ ਮਮਤਾ ਦੇ ਅਤ੍ਰਿਪਤ ਖਲਾਅ ਨੂੰ ਪਛਾਣਦੀ ਹੈ। ਇਸ ਖਲਾਅ ਨੂੰ ਭਰਨ ਲਈ ਉਹ ਸਕੂਲ ਵਿੱਚ ਦਾਖਲ ਹੋਣ ਆਈਆਂ ਕੁੜੀਆਂ ਦੇ ਨਾਂ ਆਪਣੀ ਅਣਜੰਮੀ ਧੀ ਤ੍ਰਿਸ਼ਨਾ ਦੇ ਨਾਂ ਰੱਖਦੀ ਹੈ। ਜਿਵੇਂ ਕਿ ਮੈਂ ਗੱਲ ਕੀਤੀ ਹੈ ਕਿ ਉਹ ਜਿਹੜੀ ਵੀ ਲੜਕੀ ਸਕੂਲ ਦੇ ਵਿੱਚ ਦਾਖਲ ਹੋਣ ਆਉਂਦੀ ਹੈ, ਉਹ ਟੀਚਰ ਹੋਣ ਦੇ ਨਾਤੇ, ਜਿਵੇਂ ਕਿ ਕਈ ਪਿੰਡਾਂ ਦੇ ਵਿੱਚ ਜਾਂ ਜਿਹੜੇ ਪੇਂਡੂ ਇਲਾਕੇ ਹੈ, ਉੱਥੇ ਬੱਚੇ ਦਾ ਨਾਂ ਨਹੀਂ ਰੱਖਦੇ, ਖਾਸ ਤੌਰ ਤੇ ਕੁੜੀਆਂ ਦਾ ਤਾਂ ਊਂ ਹੀ ਨਹੀਂ ਰੱਖਦੇ, ਪੁੱਠਾ ਸਿੱਧਾ ਜਿਹਾ ਨਾਂ ਰੱਖ ਲੈਂਦੇ ਆ, ਜਿਵੇਂ ਭੁੱਲੋ ਰੱਖ ਲਿਆ, ਭੁੰਡੋ ਰੱਖ ਲਿਆ, ਜਿਵੇਂ ਮੈਂ ਜ਼ਿਕਰ ਕੀਤਾ ਕਿ ਅੱਕੋ ਰੱਖ ਲਿਆ। ਅੱਕੋ ਕਿਹਦਾ ਨਾਂ ਰੱਖਦੇ ਆ? ਜਿਹੜੀ ਤਿੰਨ ਚਾਰ ਕੁੜੀਆਂ ਤੋਂ ਬਾਅਦ ਪੈਦਾ ਹੁੰਦੀ ਹੈ, ਵੀ ਅਸੀਂ ਅੱਕ ਗਏ ਹੁਣ ਕੁੜੀਆਂ ਵੇਖ ਵੇਖ ਕੇ, ਸਾਨੂੰ ਮੁੰਡਾ ਚਾਹੀਦਾ, ਉਹਦਾ ਨਾਂ ਅੱਕੋ ਰੱਖਿਆ ਜਾਂਦਾ। ਇੱਥੇ ਇੱਕ ਲੜਕੀ ਸਾਡੇ ਕੋਲ ਪੜ੍ਹ ਕੇ ਗਈ, ਅੱਕੀ ਕੌਰ, ਔਰ ਐਡੀ ਅੱਛੀ ਉਹ ਓਰੇਟਰ ਸੀ, ਇੰਨਾ ਅੱਛਾ ਬੋਲਦੀ ਸੀ ਔਰ ਬਹੁਤ ਬੜੀ ਅੱਛੀ ਕਵਿਤਾ ਲਿਖਦੀ ਸੀ।
ਤੇ ਹੁਣ ਵੀ ਉਹ ਐਮਏ 'ਚ ਦਾਖਲਾ ਲੈਣ ਵਾਸਤੇ ਆਈ ਹੈ, ਮੇਰੇ ਖਿਆਲ ਦਾਖਲ ਹੋਊਗੀ ਉਹ ਜਲਦੀ। ਤੇ ਉਹਨੇ ਮਤਲਬ ਆਪਣੇ ਪਰਿਵਾਰ 'ਚ ਇਹ ਕਰ ਦਿਖਾਇਆ ਕਿ ਮੈਂ ਬੇਸ਼ੱਕ ਤੁਹਾਡਾ ਅਣਚਾਹਿਆ ਬੱਚਾ ਹਾਂ, ਲੇਕਿਨ ਮੈਂ ਤੁਹਾਨੂੰ ਕੁਛ ਨਾ ਕੁਛ ਬਣ ਕੇ ਜ਼ਰੂਰ ਦਿਖਾਊਂਗਾ। ਜਿਹੜਾ ਬੱਚਾ ਉਹ ਗ੍ਰੈਜੂਏਸ਼ਨ ਕਰਕੇ ਪੋਸਟ ਗ੍ਰੈਜੂਏਸ਼ਨ ਤੱਕ ਪਹੁੰਚ ਗਿਆ, ਠੀਕ ਹੈ, ਤਾਂ ਉਹ ਕੁਛ ਨਾ ਕੁਛ ਤਾਂ ਜ਼ਰੂਰ ਕਰੂਗਾ ਆਪਣੀ ਲਾਈਫ ਲਈ, ਆਪਣੇ ਪਰਿਵਾਰ ਲਈ। ਇਸ ਖਲਾਅ ਨੂੰ ਭਰਨ ਲਈ ਸਕੂਲ 'ਚ ਦਾਖਲ ਹੋਣ ਆਈਆਂ ਕੁੜੀਆਂ ਦੇ ਨਾਂ ਆਪਣੀ ਅਣਜੰਮੀ ਧੀ ਤ੍ਰਿਸ਼ਨਾ ਦੇ ਨਾਂ ਤੇ ਰੱਖਦੀ ਹੈ। ਉਹਨਾਂ ਨੂੰ ਤ੍ਰਿਸ਼ਨਾ ਪੁਕਾਰ ਕੇ ਮਾਨਸਿਕ ਸਕੂਨ ਅਨੁਭਵ ਕਰਦੀ ਹੈ। ਇਸ ਤਰ੍ਹਾਂ ਆਪਣੀ ਗੁਆਚੀ ਧੀ ਦੇ ਚਿਹਰੇ ਨੂੰ ਸਕੂਲ ਦੀਆਂ ਕੁੜੀਆਂ ਵਿੱਚੋਂ ਲੱਭਣ ਦਾ ਉਸਦਾ ਯਤਨ ਭਾਵੇਂ ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਲਾਹੁਣ ਦਾ ਤਰਲਾ ਜਿਹਾ ਹੀ ਜਾਪਦਾ ਹੈ। ਇੱਕ ਅਖੌਤ ਆਈ ਹੈ, ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਲਾਹੁਣਾ। ਕੀ ਮਤਲਬ ਹੈ, ਜਾਣਦੇ ਹੋ? ਇਸ ਅਖਾਣ ਦੇ ਪਿੱਛੇ ਕੀ ਹੈ? ਇਸ ਕਹਾਵਤ ਦੇ ਪਿੱਛੇ ਕੀ ਹੈ? ਤੁਸੀਂ ਅੱਕ ਦੇਖੇ? ਅੱਕ ਦੇਖੇ? ਅੱਕ ਕਈਆਂ ਨੇ ਤੁਹਾਡੇ ਚੋਂ ਅੱਕ ਵੀ ਨਹੀਂ ਦੇਖੇ ਹੋਣੇ। ਤੁਸੀਂ ਬੋਟਨੀ ਜ਼ੂਲੋਜੀ ਵਾਲੇ ਵਿੱਚ ਬੈਠੇ ਆ, ਬੋਟਨੀ ਵਾਲਿਆਂ ਨੂੰ ਅੱਕ ਜ਼ਰੂਰ ਪਤਾ ਹੋਣਾ ਚਾਹੀਦਾ ਕੀ ਹੁੰਦੇ। ਅੱਕਾਂ ਨੂੰ ਇੱਕ ਅੰਬਨੁਮਾ ਫਲ ਜਿਹਾ ਲੱਗਦਾ, ਜਿਹਦੇ ਚੋਂ ਅੰਬ ਕੁਕੜੀਆਂ ਨਿਕਲਦੀਆਂ, ਭੱਬੂ ਜਿਹੇ ਨਿਕਲਦੇ ਆ, ਠੀਕ ਹੈ। ਉਹ ਜਿਹੜੀਆਂ ਅੱਕ ਨੂੰ ਅੰਬੀਆਂ ਜਿਹੀਆਂ ਲੱਗਦੀਆਂ, ਉਹ ਖਾਣ ਵਾਲੀਆਂ ਤਾਂ ਹੁੰਦੀਆਂ ਨਹੀਂ, ਠੀਕ ਹੈ, ਉਹ ਸਿਰਫ ਦੇਖਣ ਵਾਲੀਆਂ ਹੀ ਹੁੰਦੀਆਂ। ਤਾਂ ਗੱਲ ਇੱਥੋਂ ਬਣੀ ਹੈ ਕਿ ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਨਹੀਂ ਲਹਿੰਦੀ। ਅੰਬ ਅੰਬ ਹੀ ਹੁੰਦਾ, ਜਿਹੜੀ ਅੰਬ ਦੀ ਮਿਠਾਸ ਹੈ ਉਹ ਅੰਬਾਕੜੀਆਂ 'ਚ ਨਹੀਂ ਜਾ ਸਕਦੀ। ਯਾਨੀ ਉਹ ਬੇਸ਼ੱਕ ਤ੍ਰਿਸ਼ਨਾ ਨਾਂ ਰੱਖ ਲੈਂਦੀ ਹੈ ਕੁੜੀਆਂ ਦੇ, ਪਰ ਉਹਦੇ ਅੰਦਰਲੀ ਜਿਹੜੀ ਸਿੱਕ ਹੈ, ਉਸ ਦੇ ਅੰਦਰ ਦੀ ਜਿਹੜੀ ਮਮਤਾ ਹੈ, ਉਹ ਤ੍ਰਿਪਤ ਉਸ ਢੰਗ ਨਾਲ ਨਹੀਂ ਹੋ ਸਕਦੀ ਜਿਸ ਢੰਗ ਨਾਲ ਹੋਣੀ ਚਾਹੀਦੀ ਸੀ। ਇਸ ਤਰ੍ਹਾਂ ਆਪਣੀ ਗੁਆਚੀ ਧੀ ਦੇ ਚਿਹਰੇ ਨੂੰ ਸਕੂਲ ਦੀਆਂ ਕੁੜੀਆਂ ਵਿੱਚੋਂ ਲੱਭਣ ਦਾ ਉਸ ਦਾ ਯਤਨ ਭਾਵੇਂ ਅੰਬਾਂ ਦੀ ਭੁੱਖ ਅੰਬਾਕੜੀਆਂ ਲਾਹੁਣ ਦਾ ਤਰਲਾ ਹੀ ਜਾਪਦਾ ਹੈ, ਪਰ ਅਤ੍ਰਿਪਤ ਰਹਿ ਗਏ ਆਪਣੀ ਮਮਤਾ ਦੇ ਤੀਬਰ ਜਜ਼ਬੇ ਦੀ ਤ੍ਰਿਪਤੀ ਲਈ ਉਸ ਦਾ ਇਹ ਯਤਨ ਭਾਵ ਵਿਰੇਚਨ ਦਾ ਕਾਰਜ ਕਰਦਾ ਹੈ ਤੇ ਉਸ ਦੇ ਮਾਨਸਿਕ ਸੰਤੁਲਨ ਨੂੰ ਬਣਾਈ ਰੱਖਣ ਵਿੱਚ ਸਹਾਈ ਵੀ ਹੁੰਦਾ ਹੈ। ਵਿਅੰਗ ਦੀ ਤੇਜ਼ ਧਾਰ ਨਾਲ ਸਮਾਜ ਦੀਆਂ ਗਲਤ ਕੀਮਤਾਂ ਨੂੰ ਨਿਸ਼ਾਨਾ ਬਣਾਉਣ ਦਾ ਹੁਨਰ ਕਰਤਾਰ ਸਿੰਘ ਦੁੱਗਲ ਬਖੂਬੀ ਜਾਣਦਾ ਹੈ। ਪਰਤੂਲ ਦਾ ਮੈਜਿਸਟ੍ਰੇਟ ਹੋਣਾ ਤੇ ਉਸ ਨੂੰ ਇਨਸਾਫ ਦਾ ਰਖਵਾਲਾ ਆਖਣਾ ਅਜਿਹਾ ਵਿਅੰਗ ਹੈ ਜੋ ਕੇਵਲ ਰਜਨੀ ਦੀ ਪੀੜਾ ਨੂੰ ਹੀ ਜ਼ੁਬਾਨ ਨਹੀਂ ਦਿੰਦਾ, ਜਿਸ ਦੀਆਂ ਫਰਿਆਦਾਂ ਇਸ ਮੈਜਿਸਟ੍ਰੇਟ ਨੇ ਅਣਸੁਣੀਆਂ ਕਰਕੇ ਉਸ ਦੀ ਧੀ ਨੂੰ ਉਸ ਦੀ ਕੁੱਖ ਵਿੱਚ ਕਤਲ ਕਰਵਾ ਦੇਣ ਦਾ ਹੁਕਮ ਸੁਣਾਇਆ ਹੈ। ਸਗੋਂ ਪਰਤੂਲ ਨੂੰ ਔਰਤ ਦੀਆਂ ਫਰਿਆਦਾਂ ਨੂੰ ਅਣਗੌਲੇ ਕਰਨ ਵਾਲੇ ਸਮੁੱਚੀ ਮਰਦ ਜਾਤ ਦੇ ਪ੍ਰਤੀਨਿਧ ਵਜੋਂ ਪੇਸ਼ ਕਰਦਾ ਹੈ ਕਿ ਇਹ ਪਰਤੂਲ ਹੀ ਨਹੀਂ, ਇੱਥੇ ਇਸ ਦੁਨੀਆ ਦੇ ਵਿੱਚ, ਇਸ ਜੱਗ ਦੇ ਵਿੱਚ ਬਹੁਤ ਸਾਰੇ ਪਰਤੂਲ ਫਿਰਦੇ ਹੈ ਜਿਹੜੇ ਆਪਣੀਆਂ ਪਤਨੀਆਂ ਨੂੰ ਇਸ ਤਰ੍ਹਾਂ ਮਜਬੂਰ ਕਰਦੇ ਹੈ ਕਿ ਉਹ ਫੀਮੇਲ ਚਾਈਲਡ ਪੈਦਾ ਨਾ ਕਰਨ।